ਬੱਚਿਆਂ ਦਾ ਰੁਕਿਆ ਹੋਇਆ ਕੱਦ 1 ਮਹੀਨੇ 'ਚ ਵਧ ਜੂ, ਹਨਾ? ਉਹ ਵੀਡੀਓ ਸੀ, ਕਈ ਭਰਾਵਾਂ ਨੂੰ ਇਹ ਸਮਾਨ ਬਣਾਉਣਾ ਨਹੀਂ ਆਇਆ। ਅੱਜ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਤੇ ਦੱਸਦੇ ਆ ਕੀ ਕੀ ਹੈ। ਦੇਖੋ, ਠੀਕ ਹੈ, 100 ਗ੍ਰਾਮ ਫੁੱਲ ਮਖਾਣੇ, 100 ਗ੍ਰਾਮ ਬਦਾਮ, 100 ਗ੍ਰਾਮ ਚਿੱਟੇ ਤਿਲ, 100 ਗ੍ਰਾਮ ਕਾਜੂ, 100 ਗ੍ਰਾਮ ਸੌਂਫ, 100 ਗ੍ਰਾਮ ਮਿਸ਼ਰੀ। ਮਿਸ਼ਰੀ ਆਪਾਂ ਭੁੰਨਣੀ ਨਹੀਂ, ਆਹ ਸਾਰੀਆਂ ਚੀਜ਼ਾਂ ਦੇਸੀ ਘਿਓ 'ਚ ਭੁੰਨਣੀਆਂ ਵੀ ਇੱਕ ਦੋ ਚਮਚੇ ਦੇਸੀ ਘਿਓ ਦੇ ਪਾਉਣੇ ਆ, ਜਿੰਨਾ ਕਿ ਇਹ ਮੰਗਦਾ, ਬਾਹਲਾ ਨਹੀਂ ਪਾਉਣਾ। ਇੱਕ ਭਰਾ ਦਾ ਫੋਨ ਆਇਆ, ਉਹਨਾਂ ਨੇ ਪਾਈਆ ਘਿਓ ਪਾ ਲਿਆ ਹਨਾ, ਤੇ ਉਹ ਹੋਰ ਹੀ ਗਾਰ ਜਿਹੀ ਬਣ ਗਈ। ਉਵੇਂ ਨਹੀਂ, ਐਦੂੰ ਬਾਅਦ ਆਪਾਂ ਥੋੜ੍ਹਾ ਜਿਹਾ ਭੁੰਨ ਕੇ ਨਾ, ਆਹ ਜਿਹੜੇ ਹੁੰਦੇ ਆ ਫੁੱਲ ਮਖਾਣੇ, ਇਹ ਥੋੜ੍ਹੇ ਜਿਹੇ ਮੰਨ ਲਓ ਸਲਾਬੇ ਜਿਹੇ ਹੁੰਦੇ ਆ, ਤੇ ਉਹ ਇਹਨਾਂ ਦੀ ਸਲਾਬ ਜਿਹੀ ਫੁੱਟ ਜੂਗੀ, ਠੀਕ ਹੈ। ਉਦੂੰ ਬਾਅਦ ਆਪਾਂ ਮਿਕਸੀ 'ਚ ਗ੍ਰਾਈਂਡ ਕਰਾਂਗੇ। ਆ ਜਾਓ ਫਿਰ, ਤੁਹਾਨੂੰ ਅੱਜ ਦਿਖਾ ਦਿੰਦੇ। ਮਿਸ਼ਰੀ ਕੱਢ ਕੇ ਰੱਖ ਦਿਓ ਆਪਣੀ, ਮਿਸ਼ਰੀ ਨਹੀਂ ਆਪਾਂ ਪਾਉਣੀ, ਠੀਕ ਹੈ। ਸਿਲੰਡਰ ਚਲਾ ਲਈਏ, ਠੀਕ ਹੈ। ਤੇ ਹੁਣ ਪਾ ਲਓ ਘਿਓ, ਦੇਸੀ ਘਿਓ ਪਾਉਣਾ ਘਰ ਦਾ, ਠੀਕ ਹੈ। ਆਪਾਂ ਇੱਕ ਚਮਚਾ ਪਾਇਆ ਇੰਨਾ ਕੁ, ਹਨਾ, ਤੇ ਜਿੰਨਾ ਮੰਗੀ ਗਿਆ ਵਾਧੂ, ਇੱਕ ਚਮਚਾ ਵਾਧੂ ਹੁੰਦਾ। ਬਸ ਆਪਾਂ ਥੋੜ੍ਹੇ ਜਿਹੇ ਭੁੰਨਣੇ ਆ, ਬਾਹਲਾ ਇਹਨਾਂ ਨੂੰ ਐਂ ਨਹੀਂ ਵੀ ਘਿਓ ਨਹੀਂ ਦੇਣਾ, ਠੀਕ ਹੈ। ਥੋੜ੍ਹੇ ਜਿਹੇ ਐਂ ਵੀ ਭੁੰਨਣੇ ਆ ਬਸ, ਠੀਕ ਹੈ। ਹੁਣ ਆਹ ਸਾਰੀਆਂ ਚੀਜ਼ਾਂ ਇਕੱਠੀਆਂ ਕਰਕੇ ਪਾ ਦਿਓ, ਬਸ ਆਹੀ ਤਰੀਕਾ ਸੀ। ਹੁਣ ਆ ਜਾਓ, ਘਿਓ 'ਚ ਆਪਾਂ ਥੋੜ੍ਹੇ ਥੋੜ੍ਹੇ ਭੁੰਨਣੇ ਆ। ਜਦੋਂ ਮਾੜੇ ਜਿਹੇ ਲਾਲ ਜਿਹੇ ਹੋ ਗਏ ਨਾ ਸਾਰੇ, ਉਦੋਂ ਆਪਾਂ ਇਹਨਾਂ ਨੂੰ ਕੱਢ ਲੈਣਾ ਬਸ। ਬਸ ਇੰਨਾ ਟਾਈਮ ਵਾਧੂ ਹੈ, ਠੀਕ ਹੈ। ਇਹਨੂੰ ਥੋੜ੍ਹੇ ਜਿਹੇ ਹੁਣ ਆਪਣੇ ਹੋਰ ਘਕਾ ਲਓ, ਮੰਨ ਲਾ ਠਾਰ ਜਿਹੇ ਲਓ, ਹਨਾ। ਉਦੋਂ ਬਾਅਦ ਆਪਾਂ ਇਹ ਮਿਕਸੀ 'ਚ ਪਾ ਦਾਂਗੇ, ਠੀਕ ਹੈ। ਜਿਹੜੇ ਤਿਲ ਜਿਹੇ ਆ ਉਹ ਵੀ ਥੋੜ੍ਹੇ ਜਿਹੇ ਲਾਲ ਜਿਹੇ ਹੋ ਗਏ, ਆਹ ਜਿਹੜੇ ਫੁੱਲ ਮਖਾਣੇ ਆ ਇਹ ਵੀ ਥੋੜ੍ਹੇ ਲਾਲ ਜਿਹੇ ਹੋ ਗਏ, ਠੀਕ ਹੈ। ਹੁਣ ਆਪਾਂ ਮੋੜ ਕੇ ਇਸੇ ਪਲੇਟ 'ਚ ਹੀ ਇਹਨੂੰ ਕੱਢ ਲਓ ਸਾਰੇ ਸਮਾਨ ਨੂੰ, ਠੀਕ ਹੈ। ਲਓ ਜੀ, 100-100 ਗ੍ਰਾਮ ਹੀ ਲੈਣਾ ਹੈ, ਠੀਕ ਹੈ। ਆਪਾਂ ਕਿਹੜਾ ਊਂ ਤੁਹਾਨੂੰ ਬਣਾ ਕੇ ਦਿਖਾਇਆ ਇਹ। ਸਾਰੀਆਂ ਚੀਜ਼ਾਂ 100-100 ਗ੍ਰਾਮ ਲੈਣੀਆਂ, ਠੀਕ ਹੈ। ਲਓ ਜੀ, ਹੋ ਗਏ ਬਸ, ਥੋੜ੍ਹੇ ਜਿਹੇ ਠਰਨ ਵਾਲੇ ਆ। ਆ ਲਓ, ਆ ਪਹਿਲਾਂ ਉਹ ਸੀਗੇ ਥੋੜ੍ਹੇ, ਹੁਣ ਸਹੀ ਹੋ ਗਏ ਫੁੱਲ ਮਖਾਣੇ, ਠੀਕ ਹੈ। ਆ ਜਾਓ, ਹੁਣ ਆਪਾਂ ਮਿਕਸੀ 'ਚ ਤੁਹਾਨੂੰ ਗ੍ਰਾਈਂਡ ਕਰਕੇ ਦਿਖਾਉਂਦੇ ਹਾਂ ਨਾ। ਲਓ ਜੀ, ਥੋੜ੍ਹੇ ਥੋੜ੍ਹੇ ਕਰਕੇ ਪਾਉਣੇ ਆ, ਠੀਕ ਹੈ। ਤੁਸੀਂ ਜੱਗ ਵੱਡਾ ਲੈ ਲਓ, ਆਪਾਂ ਕਿਹੜਾ ਤੁਹਾਨੂੰ ਉਹ ਕਰਨ ਵਾਸਤੇ ਨਾ ਛੋਟਾ ਜੱਗ ਲਿਆ, ਠੀਕ ਹੈ। ਇੱਕ ਗੇੜੇ ਸਾਰਾ ਸਮਾਨ ਇਕੱਠਾ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਕਰਕੇ।
ਇਹ ਛੋਟਾ ਜੱਗ ਹੈ ਜੀ, ਜੰਮ ਜਾਂਦਾ। ਐਂ ਕੱਢ ਲਿਓ, ਥੋੜਾ ਥੋੜਾ ਜੰਮੂ ਆ, ਘਿਓ ਪਾਇਆ ਨਾ ਆਪਾਂ ਤਾਂ ਕਰਕੇ। ਐਂ ਕੱਢ ਲਿਓ, ਦੇਖੋ ਐਂ ਬਣ ਜੂਗਾ, ਠੀਕ ਹੈ। ਆਹ ਦੇਖੋ, ਬਹੁਤ ਵਧੀਆ ਚੀਜ਼ ਬਣ ਗਈ ਨਾ। ਉਦੋਂ ਬਾਅਦ ਆਪਾਂ ਕੀ ਕਰਨਾ ਹੈ, ਮਿਕਸੀ ਤੁਰਤ ਨਹੀਂ ਪਾਉਣੀ ਇਹ 'ਚ ਮਿਕਸੀ, ਠੀਕ ਹੈ। ਮਿਸ਼ਰੀ। ਮਿਸ਼ਰੀ ਪਾ ਲਈ। ਲਓ ਜੀ, ਮਿਸ਼ਰੀ, ਠੀਕ ਹੈ। ਉਸ ਤੋਂ ਬਾਅਦ ਮਿਸ਼ਰੀ ਐਡ ਕਰ ਦਿਓ ਇਹ 'ਚ, ਮਿਕਸ ਕਰ ਲਿਓ ਸਮਾਰ ਕੇ, ਕਿਸੇ ਭਾਂਡੇ ਡੱਬੀ 'ਚ ਪਾ ਕੇ ਰੱਖ ਲਓ, ਠੀਕ ਹੈ। ਤੇ ਇੱਕ ਚਮਚ ਸਵੇਰੇ ਸ਼ਾਮ ਦੁੱਧ ਨਾਲ ਦੇ ਦਿਓ ਤੇ ਫਿਰ ਦੇਖੋ ਮਹੀਨੇ 'ਚ ਰਿਜ਼ਲਟ। ਓਕੇ ਜੀ।